ਹਾਂ ਲੈ ਜਾ ਲੈ ਜਾ
18 ਤੋਂ ਫੌਜੀ ਸਾਹਿਬ ਬਾਬਾ ਜੀ ਨੂੰ 18 ਦਿਨ ਹੋ ਗਏ।
ਅਜੇ
ਕਿੰਨੇ ਦਿਨ ਹੋ ਗਏ ਬਾਬਾ ਜੀ?
ਸਾਰਾ ਦਿਨ।
18 ਦਿਨ ਹੋ ਗਏ। ਠੀਕ ਹੈ, ਠੀਕ ਹੈ।
ਕਿਹੜਾ ਪਿੰਡ ਹੈ ਜੀ ਆਪਣਾ?
ਤਲਵੰਡੀ
Talwandi sabo.
Talwandi sabo.
ਕੀ ਕਹਿੰਦੇ ਆ ਹੁਣ?
ਉਹ ਮੂੰਹ ਵੀ ਨੰਗਾ ਕਰਦਾ ਬਾਈ ਮੂੰਹ ਤਾਂ ਨੰਗਾ ਕਰ ਲਾ
ਉਹ ਕਹਿੰਦੇ ਮੋਚਰ ਹੈ ਆਉਂਦਾ ਨਹੀਂ।
ਮੋਇਸਚਰ ਆਉਂਦਾ ਕਿੰਨਾ ਆਈ ਜਾਂਦਾ?
18
18 ਆਈ ਜਾਂਦਾ। 18 ਤੇ ਵੀ ਨੀ ਜਾਗਦੇ।
ਬੋਲੀ ਰੋਜ਼ ਆਉਂਦੀ ਆ?
ਹੋਲੀ ਦੂਜੇ ਦਿਨ ਆਈ ਐ ਇੱਥੇ ਤਾਂ।
ਲਾਉਂਦੇ ਨਹੀਂ, ਮਤਲਬ ਆ ਜਾਂਦੇ ਆ।
ਲਾਉਂਦੇ ਨਹੀਂ ਹੁਣ
ਆਉਂਦੇ ਤਾਂ ਹੈਗੇ।
ਕੋਈ ਕਾਰਟ ਵਗੈਰਾ ਕਾਰਟ ਮੰਗਦੇ ਕੋਈ?
ਲੱਗਿਆ ਨਹੀਂ
ਨਾ ਨਾ, ਕਾਰਡ ਕੂਡ ਕੋਈ ਨਹੀਂ ਮੰਗਦਾ। ਕਹਿੰਦੇ ਇੱਥੇ ਤੋਲ ਜੂਗਾ।
ਆਹ ਦੇਖ ਲਓ ਭਰਾਵੋ, 18 ਦਿਨ ਹੋ ਗਏ ਆ ਇਸ ਬੰਦੇ ਨੂੰ ਬੈਠੇ ਹੋਏ। ਕਿਸੇ ਨੂੰ ਮਹੀਨਾ ਹੋ ਗਿਆ, ਨੂੰ 18 ਦਿਨ ਹੋ ਗਏ। ਆ ਤੁਹਾਡੇ ਸਾਹਮਣੇ ਆ, 18 18 ਦਿਨ, 20 20 ਦਿਨ ਹੋ ਗਏ ਘਰ ਛੱਡ ਕੇ ਬੈਠੇ ਹੋਏ ਆ ਲੋਕ ਆ ਇਹਨੂੰ ਮਹੀਨਾ ਹੋ ਗਿਆ ਵਿਚਾਰੇ ਨੂੰ।
ਹਾਂਜੀ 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 ਮਹੀਨੇ ਮਹੀਨਾ ਦੋ ਚਾਰ ਲੱਗ ਗਏ ਜੀ ਸਾਡੇ।
ਹੈ ਜੀ?
ਚਾਰ ਵੀ ਦੋ ਲਾਤੇ, ਹਜੇ ਵੀ ਨਹੀਂ ਬਾਈ ਤਾਈ ਆਈ, ਹਜੇ ਵੀ ਵੀਹ ਆਈ ਜਾਂਦਾ ਹੈ।
ਮਹੀਨਾ ਮਹੀਨਾ ਹੋ ਗਿਆ ਬੈਠਿਆਂ ਨੂੰ ਤੇ ਉਧਰੋਂ ਪ੍ਰਸ਼ਾਸਨ ਕਹਿੰਦਾ ਵੀ ਸਾਡਾ ਅਸੀਂ ਤਾਂ ਤੋਲੀ ਜਾਂਦੇ ਲਗਾਤਾਰ। ਅੱਜ ਸਾਰੀ ਇਹ ਇਹੀ ਵੇਖਣ ਆਏ ਸੀ ਵੀ ਯਾਰ ਲੋਕ ਅ, ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੋਲੀ ਜਾਂਦੇ ਆ, ਲਈ ਜਾਂਦੇ ਆ ਝੋਨਾ, ਪਰ ਲੋਕਾਂ ਨੂੰ ਮਿਲ ਕੇ ਪਤਾ ਲੱਗਦਾ ਵੀ ਮਹੀਨਾ ਮਹੀਨਾ ਹੋ ਗਿਆ ਵਿਚਾਰਿਆਂ ਨੂੰ। ਆਹ ਬਜ਼ੁਰਗ ਬੈਠਾ ਦੇਖ ਲਾ, ਕਿੰਨਾ ਚਿਰ ਹੋ ਗਿਆ ਵਿਚਾਰੇ ਨੂੰ। ਆਹ ਖਾਲਸਾ ਜੀ ਖੜੇ ਆ ਤਾਂ ਨਹੀਂ ਝੂਠ ਮਾਰਨਗੇ। ਕਿੰਨਾ ਚਿਰ ਹੋ ਗਿਆ ਖਾਲਸਾ ਜੀ ਤੁਹਾਨੂੰ ਇੱਧਰ?
ਅੱਜ ਮੈਨੂੰ ਤਾਂ ਜੀ ਆਹ ਨੌਵਾਂ ਦਿਨ ਹੀ ਹੈ ਜੀ।
ਨੌਵਾਂ ਦਿਨ ਹੈਗਾ।
ਹਾਂਜੀ।
ਨੌ ਦਿਨ ਹੋ ਗਏ। ਨੌ ਦਿਨ ਬਹੁਤ ਹੁੰਦੇ ਆ ਭਰਾਵਾ
ਹਾਂਜੀ।
ਨੌਵਾਂ ਥੋੜਾ ਨਹੀਂ ਬਹੁਤ ਦਿਨ ਆ ਰਮਾ ਇਹ ਸਰਕਾਰ
ਨੌ ਨੌ ਦਿਨ ਬਹੁਤ ਹੁੰਦੇ ਆ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਬੈਠੇ ਆ ਅ, ਖੜੇ ਆ ਇਸ ਟਾਈਮ, ਤੁਹਾਡੇ ਸਾਹਮਣੇ ਹੈਗਾ। ਜਾਇਜ਼ਾ ਇਹੀ ਲੈ ਰਹੇ ਸੀ ਵੀ ਯਾਰ ਪ੍ਰਸ਼ਾਸਨ ਕਹਿ ਰਹੇ ਵੀ ਅਸੀਂ ਤਾਂ ਚੱਕੀ ਜਾਂਦੇ ਹੈਗੇ, ਪਰ ਲੋਕ ਇਹ ਕਹਿੰਦੇ ਵੀ ਚੱਕਿਆ ਨਹੀਂਗਾ। ਦੱਸੋ ਫਿਰ ਹੁਣ ਕਿਹਦਾ ਯਕੀਨ ਕਰਗੇ? ਕਿੰਨੇ ਦਿਨ ਹੋ ਗਏ ਬਾਬਾ ਜੀ ਮੰਡੀ ਦੇ ਵਿੱਚ ਬੈਠਿਆਂ ਨੂੰ?
ਵੀਰਵਾਰ ਵਾਲੇ ਦਿਨ ਦੇ ਆਏ ਆ ਜੀ।
ਕਿੰਨੇ ਦਿਨ ਹੋ ਗਏ ਅੱਜ?
ਆਹ ਦੇਖ ਲਓ ਕਾਹ ਵੀਰਵਾਰ ਹੈ, ਤੀਜਾ ਚੌਥਾ ਆਉਣ ਵਾਲਾ ਜੀ।
ਚੌਥਾ ਵੀਰਵਾਰ ਆ ਗਿਆ।
ਹਾਂ ਹਾਂ ਮਹੀਨਾ ਹੀ ਹੋ ਗਿਆ ਜੀ।
ਠੀਕ ਹੈ।
ਹਾਂ।
ਕੀ ਮੋਇਸਚਰ ਆ ਰਿਹਾ ਜੀ ਆਪਣਾ?
ਪਹਿਲੇ ਦਿਨ ਤਾਂ ਆਇਆ ਸੀ 18
ਇੱਕ ਮਹੀਨਾ ਹੋ ਗਿਆ ਭਰਾਓ ਬਾਪੂ ਨੂੰ ਬੈਠੇ ਹੋਏ।
18।
ਪਹਿਲਾ 18।
ਜਦੋਂ ਆ ਕੇ ਸਿੱਟਿਆ ਉਦੋਂ 18 ਆਇਆ।
ਹਾਂ, ਹੁਣ 26 ਆਉਣ ਲੱਗ ਗਿਆ ਹੁਣ ਬਾਤ ਆ
18 ਵਾਲੇ ਦਾ 26 ਆ ਗਿਆ।
ਪਹਿਲਾਂ ਕਿੰਨਾ ਜਿਹਦੇ ਸਿੱਟੇ ਉਹਦੇ ਕਿੱਦਾਂ ਆਉਂਦਾ ਸੀਗਾ?
ਉਹਦੇ 18 ਆਇਆ ਸੀਗਾ ਜੀ।
ਹੁਣ ਕਿੰਨਾ ਆ ਰਿਹਾ ਹੈ?
ਹੁਣ ਤਾਂ 26 ਤੋਂ ਵੀ 27 ਵੀ ਆਈ ਜਾਂਦਾ। ਇਹਨਾਂ ਨਹੀਂ ਦੱਸਣਾ, ਆਪਾਂ ਕਿਹੜਾ ਜਾਣਦੇ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹੈ
ਇਹ ਹੈ ਭਰਾਓ ਮੰਡੀਆਂ ਦੀ ਹਾਲਤ। ਲੋਕਾਂ ਨੂੰ ਕਿਸੇ ਨੂੰ 20 ਦਿਨ, ਕਿਸੇ ਨੂੰ 16 ਦਿਨ, ਕਿਸੇ ਨੂੰ ਮਹੀਨਾ, ਕਿਸੇ ਨੂੰ 26 ਦਿਨ, ਤੇ ਕੁਛ ਤਾਂ ਵਿਚਾਰੇ ਬਾਬੇ ਵਰਗੇ ਇਹ ਵਿਚਾਰੇ ਵੀਰਵਾਰ ਦੇ ਹਿਸਾਬ ਨਾਲ ਹੀ ਦੱਸ ਰਹੇ ਹੈਗੇ ਵੀ ਅੱਜ ਇੰਨਾਵਾਂ ਵੀਰਵਾਰ ਆ ਗਿਆ। ਦੇਖ ਲਓ ਆਹ ਹਾਲਤ ਹੈ ਮੰਡੀਆਂ ਦੀ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੰਨੀਓ ਜਿਹੜਾ ਲਗਭਗ ਸਾਰੇ ਪੰਜਾਬ 'ਚ ਹੀ ਜਿਹੜੀ ਮੰਡੀਆਂ ਦਾ ਜਾਇਜ਼ਾ ਜਿਹੜਾ ਲਿਆ ਜਾ ਰਿਹਾ ਹੈ, ਸੂਬੇ ਦੀ ਕਾਲ ਹੈ ਜਿਹੜੀ ਉਹਨਾਂ ਨੂੰ ਰਿਪੋਰਟ ਹੈ ਜਿਹੜੀ ਸ਼ਾਮ ਤੱਕ ਅਸੀਂ ਭੇਜਣੀ ਹੈ। ਅੱਜ ਅਸੀਂ ਲਗਭਗ Talwandi sabo ਦੀਆਂ ਕਈ ਮੰਡੀਆਂ ਦਾ ਦੌਰਾ ਕੀਤਾ ਹੈ, ਜਿੱਥੇ ਕਿ ਬਹੁਤ ਸਾਰੀਆਂ ਮੰਡੀਆਂ ਦਾ ਬੁਰਾ ਹਾਲ ਹੈ। Talwandi sabo ਦਾ ਵੀ, ਲਹਿਰੀ ਪਿੰਡ 'ਚ ਵੀ, ਬਹਿਮਣ ਗਏ ਆ। ਹੁਣ ਅਸੀਂ ਤਿਉਣਾ ਬਜ਼ਾਰੀਆ ਦੀ ਮੰਡੀ 'ਚ ਖੜੇ ਆ, ਜਿੱਥੇ ਕਿ ਲਿਫਟਿੰਗ ਦਾ ਇੰਨਾ ਬੁਰਾ ਹਾਲ ਹੈ, ਬੋਰੀਆਂ ਭਰੀਆਂ ਪਈਆਂ ਕਿਸਾਨਾਂ ਦਾ ਝੋਨਾ ਜਿਹੜਾ ਕੱਚੇ ਥਾਵਾਂ 'ਚ ਰੁਲ ਰਿਹਾ। ਉਧਰ ਅਸੀਂ ਦੇਖ ਕੇ ਆਏ ਹਾਂ ਦੂਸਰੀ ਸਾਈਡ, ਇਹਨੂੰ ਝੋਨਾ ਜਿਹੜਾ ਇੱਥੋਂ ਚੱਕਿਆ ਨਹੀਂ ਜਾ ਰਿਹਾ ਤੇ ਜਿਹੜਾ ਕਿਸਾਨਾਂ ਨੂੰ 25 25 ਦਿਨ, ਮਹੀਨਾ ਮਹੀਨਾ ਜਿਹੜਾ ਹੋ ਗਿਆ ਇੱਥੇ ਬੈਠਿਆਂ ਨੂੰ, 13 13 ਮੋਚਰ ਦੀ ਜਿਹੜਾ ਝੋਨਾ ਹੈ ਉਹ ਤੇ ਵੀ 4-4 ਕਿਲੋ ਦੀ ਕਾਟ ਲਾ ਕੇ ਜਿਹੜੀ ਉਹਨੂੰ ਭਰਿਆ ਜਾ ਰਿਹਾ ਹੈ, ਪਰ ਇੱਥੋਂ ਚੱਕਿਆ ਨਹੀਂ ਜਾ ਰਿਹਾ। ਕਿਸਾਨਾਂ ਦਾ ਜਿਹੜਾ ਲਗਾਤਾਰ ਗਲ ਵੱਢੇ ਜਾ ਰਿਹਾ ਹੈ ਮੋਟੀਆਂ ਕਾਟਾਂ ਲੈ ਕੇ, ਜਿੱਥੇ ਸਰਕਾਰ ਦਾਅਵੇ ਕਰਦੀ ਹੈ ਵੀ ਅਸੀਂ 17 ਮੌਚਰ ਤੇ ਖਰੀਦਦੇ ਹਾਂ, 13 ਮੌਚਰ ਤੇ ਭਰਾਵੋ 4-4 ਕਿਲੋ ਦੀ ਕਾਟ ਹੈ ਜਿਹੜੀ ਉਹ ਲਈ ਜਾ ਰਹੀ ਹੈ। ਐਡੀ ਮਾੜੀ ਹਾਲਤ ਹੈ ਜਿਹੜੀ ਸਾਡੇ ਕਿਸਾਨਾਂ ਦੀ ਇੱਥੋਂ ਦੀਆਂ ਸਰਕਾਰਾਂ ਨੇ ਬਣਾਈ ਹੋਈ ਹੈ ਤੇ ਅਸੀਂ ਅਪੀਲ ਕਰਦੇ ਹਾਂ ਸਾਡੇ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਇਸ ਘੋਲ ਦੇ ਵਿੱਚ ਹਿੱਸਾ ਪਾਓ। ਆਉਣ ਵਾਲੇ ਦਿਨਾਂ 'ਚ ਜਦੋਂ ਵੀ ਸਾਡੀ ਜਿਹੜੀ ਜਥੇਬੰਦੀ ਹੈ ਜਿਹੜਾ ਵੀ ਕੋਈ ਪ੍ਰੋਗਰਾਮ ਦਿੰਦੀ ਹੈ ਤਾਂ ਅਸੀਂ ਉਹਨੂੰ ਪੂਰਾ ਸਿਰੇ ਲਾਈਏ ਤੇ ਜਿਹੜਾ ਉਹਦਾ ਬਣਦਾ ਹੱਕ ਹੈ, ਜਿਹੜੇ ਸਾਡੇ ਝੋਨੇ ਆ ਅਸੀਂ ਬਣਦੇ ਰੇਟ ਤੇ ਤੇ ਸਹੀ ਮੌਚਰ ਤੇ ਜਿਹੜਾ ਸਾਡੀ ਜਥੇਬੰਦੀ ਕੰਨੀਓਂ ਮੰਗ ਹੈ ਜਿਹੜੀ 22 ਤੋਂ 23 ਮੌਚਰ ਜਿਹੜੇ ਦੇ ਹਿਸਾਬ ਨਾਲ ਹੁਣ ਜਿਹੜਾ ਮੌਸਮ ਹੈ ਚੱਲ ਰਿਹਾ ਹੈ, ਉਹ ਤੇ ਭਰਾਵੋ ਫਿਰ ਅਸੀਂ ਵੇਚਾਂਗੇ ਹਰ ਹਾਲਤ। ਇਸ ਕਰਕੇ ਬੇਨਤੀ ਹੈ ਸਾਡੇ ਸਾਰੇ ਭਰਾਵਾਂ ਨੂੰ ਵੀ ਵੱਧ ਚੜ੍ਹ ਕੇ ਆਓ ਇੱਧਰ, ਜਿਵੇਂ ਤੁਸੀਂ ਪਹਿਲਾਂ ਜਥੇਬੰਦੀ ਦਾ ਸਾਥ ਦਿੰਦੇ ਹੋ ਤਾਂ ਹੀ ਭਰਾਵੋ ਸਾਡੀ ਜਿਹੜੀ ਜਿੱਤ ਹੈ ਉਹ ਹੋਣੀ ਹੈ।
ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਝੋਨੇ ਦੀ ਸਰਕਾਰੀ ਖਰੀਦ ਕਰਵਾ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਵੀ ਕਿਡਜ਼ ਦੀ Talwandi sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।